ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਇੱਧਰ ਆਪਾਂ ਬਣਾਉਣ ਲੱਗੇ ਸੀ ਦਾਲ। ਦਾਲ ਨੂੰ ਮੈਂ ਪਹਿਲਾਂ ਹੀ ਤੜਕਾ ਲਾ ਲੈਂਦੀ ਹੁੰਦੀ ਆ। ਤੇ ਅੱਜ ਦਾ ਵਲੌਗ ਜਿਹੜਾ ਹੋਏਗਾ ਨਾ, ਜਿਵੇਂ ਅਕਸਰ ਭੈਣਾਂ ਕਈ ਵਾਰੀ ਆਪਣੇ ਘਰ ਮਲਾਈ ਜੰਮੀ ਹੁੰਦੀ ਹੈ, ਬਹੁਤ ਦਿਨਾਂ ਦੀ ਮਲਾਈ ਹੋ ਜਾਵੇ ਹਨਾ, ਪੰਜ ਸੱਤ ਦਿਨ, ਹਫ਼ਤੇ ਦਸ ਦਿਨ ਦੀ ਮਲਾਈ, ਤੇ ਉਹਦੇ ਵਿੱਚੋਂ ਡਾਇਰੈਕਟ ਆਪਾਂ ਘਿਓ ਕਿੱਦਾਂ ਕੱਢਣਾ ਬਹੁਤ ਸਿੰਪਲ ਤੇ ਸੌਖੇ ਤਰੀਕੇ ਨਾਲ, ਉਹ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਾਂਗੀ, ਠੀਕ ਹੈ ਜੀ। ਬਹੁਤ ਵਧੀਆ ਲੱਗਦਾ ਹੈ, ਜਿਹੜੀਆਂ ਵਧੀਆ ਵਧੀਆ ਕੋਈ ਚੀਜ਼ ਹੋਵੇ ਕਿਸੇ ਨੂੰ ਦੱਸ ਦਿਓ। ਤੇ ਕਈ ਵਾਰੀ ਹੁੰਦਾ ਆਪਣੇ ਕੋਲ ਗੈਸ ਦੀ ਬੱਚਤ ਹੋ ਜਾਂਦੀ ਹੈ, ਟਾਈਮ ਵੀ ਘੱਟ ਹੁੰਦਾ ਹੈ, ਹਨਾ ਜੀ। ਇਹ ਬਹੁਤ ਸੌਖਾ ਤਰੀਕਾ ਹੈ, ਠੀਕ ਹੈ ਜੀ। ਇਹ ਤਰੀਕੇ ਨਾਲ ਜਿਵੇਂ ਮੈਂ ਬਣਾਉਂਦੀ ਹੁੰਦੀ ਹਾਂ ਅਕਸਰ ਤੁਹਾਡੇ ਨਾਲ ਹਰ ਇੱਕ ਚੀਜ਼ ਮੈਂ ਵਲੌਗ ਸ਼ੇਅਰ ਕਰਦੀ ਹਾਂ, ਜੋ ਵੀ ਕੋਈ ਫੇਸ ਮੁਤਾਬਿਕ ਕੋਈ ਵੀ ਚੀਜ਼ ਹੋਵੇ ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਸ਼ੇਅਰ ਕਰ ਦੇਣੀ ਹੁੰਦੀ ਆ। ਤੇ ਅੱਜ ਬਣਾਵਾਂਗੇ, ਮਲਾਈ ਪਈ ਹੋਈ ਸੀ ਸਾਡੇ ਕੋਲ, ਮੈਂ ਘਿਓ ਬਣਾਉਣ ਲੱਗੀ ਸੀ। ਤੇ ਘਿਓ ਬਣਾਉਣ ਦਾ ਬਹੁਤ ਹੀ ਸੌਖਾ ਤੇ ਸਿੰਪਲ ਤਰੀਕਾ, ਨਾਲੇ ਤਾਂ ਘੱਟ ਗੈਸ ਲੱਗਦੀ ਹੈ, ਠੀਕ ਹੈ ਜੀ, ਨਾਲੇ ਘੱਟ ਮਿਹਨਤ ਲੱਗਦੀ ਹੈ, ਤੇ ਘਿਓ ਜ਼ਿਆਦਾ ਵੀ ਬਣਦਾ ਇਸ ਤਰ੍ਹਾਂ, ਘਿਓ ਦੀ ਵੇਸਟੇਜ ਨਹੀਂ ਹੁੰਦੀ ਹੈਗੀ, ਠੀਕ ਹੈ ਜੀ। ਤੇ ਮੈਂ ਕਿਹਾ ਚਲੋ ਬਾਕੀ ਤਦ ਤੱਕ ਤੁਸੀਂ ਬਣੇ ਰਹੋ ਗਾਇਜ਼। ਇੱਧਰ ਆਪਾਂ ਤੜਕਾ ਲਾ ਕੇ ਪਹਿਲਾਂ ਹੀ ਦਾਲ ਬਣਾਉਣ ਲੱਗੇ ਆ। ਤੇ ਇਦਾਂ ਹੀ ਕੋਈ ਵੀ ਸਬਜ਼ੀ ਹੋਵੇ, ਕੁਛ ਹੋਵੇ, ਤੁਹਾਡੇ ਹਮੇਸ਼ਾ ਆਪਣੀਆਂ ਵੀਡੀਓ ਮੈਂ ਸ਼ੇਅਰ ਕਰਦੀ ਰਹਿੰਦੀ ਹੁੰਦੀ ਆ। ਆਪਣਾ ਪਿਆਰ ਤੇ ਸਪੋਰਟ ਇਸੇ ਤਰ੍ਹਾਂ ਹੀ ਬਣਾਏ ਰੱਖਿਆ ਕਰੋ, ਠੀਕ ਹੈ ਜੀ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਮੇਰੀ ਵੀਡੀਓ ਨੂੰ। ਮੈਨੂੰ ਤੁਹਾਡੇ ਪਿਆਰ ਤੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਬਣੇ ਰਹੋ ਗਾਇਸ ਤਦ ਤੱਕ ਤੁਸੀਂ। ਤੇ ਲਓ ਜੀ, ਆਹ ਦੇਖੋ ਜੀ, ਸਾਡੇ ਕੋਲ ਪਿਆ ਸੀਗਾ ਮਲਾਈ ਕੱਟੀ ਹੋਈ, ਠੀਕ ਹੈ ਜੀ। ਮੈਂ ਜਿਵੇਂ ਕੋਈ ਭਾਂਡੇ 'ਚ, ਜੱਗ 'ਚ ਜਾਂ ਕਿਤੇ ਰੱਖ ਲੈਂਦੀ ਹਾਂ, ਹੁਣ ਇਹਨੂੰ ਆਪਾਂ ਕੱਢ ਲੈਂਦੇ। ਅੱਜ ਕੱਲ੍ਹ ਜਿਵੇਂ ਹੀ ਮੌਸਮ ਨਾ ਠੰਡਾ ਹੋ ਗਿਆ ਤੇ ਸਾਨੂੰ ਥੋੜਾ ਕੱਢਣਾ ਵੀ ਮੁਸ਼ਕਲ ਲੱਗਦਾ ਨਾ ਮੱਖਣ, ਤੇ ਫਿਰ ਆਪਾਂ ਇਹਨੂੰ ਡਾਇਰੈਕਟ, ਜੇਕਰ ਤੁਸੀਂ ਚਾਹੋ ਇਹਨੂੰ ਮੱਖਣ ਕੱਢਣਾ ਤੇ ਕੱਢ ਸਕਦੇ ਹੋ, ਜਿਨ੍ਹਾਂ ਨੂੰ ਮਤਲਬ ਟਾਈਮ ਹੁੰਦਾ, ਠੀਕ ਹੈ। ਜੇਕਰ ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਹਲਕਾ ਜਿਹਾ ਤੁਸੀਂ ਇਹਨੂੰ ਕੋਸਾ ਕਰਕੇ ਹੱਥ ਦੇ ਨਾਲ ਵੀ ਆਪਾਂ ਇਹਨੂੰ ਮੱਖਣ ਕੱਢ ਸਕਦੇ ਹਾਂ। ਇਹਦਾ ਬਸ ਇਹ ਹੋ ਜਾਂਦਾ, ਜੇਕਰ ਆਪਾਂ ਮੱਖਣ ਕੱਢ ਲੈਂਦੇ ਆ ਨਾ ਇਸ ਤਰ੍ਹਾਂ ਕਰਕੇ, ਬਹੁਤ ਸੌਖੇ ਤਰੀਕੇ ਨਾਲ ਵੀ ਨਿਕਲ ਜਾਂਦਾ, ਠੀਕ ਹੈ ਜੀ। ਅੱਜ ਕੱਲ ਮੌਸਮ ਬਦਲਿਆ ਹੋਇਆ ਨਾ, ਜਿਵੇਂ ਠੰਡਾ ਹੋ ਗਿਆ, ਹਲਕਾ ਜਿਹਾ ਠਾਰ ਭੰਨ ਲੈਣੀ ਹੈ ਤੁਸੀਂ, ਤੇ ਆ ਦੇਖੋ ਜੀ, ਇਹਦੇ ਚੋਂ ਖੂਬ ਸਾਰਾ ਮੱਖਣ ਨਿਕਲ ਜਾਏਗਾ। ਇਸ ਤਰ੍ਹਾਂ ਕਰਕੇ ਜਿਵੇਂ ਆਪਾਂ ਆਟਾ ਗੁੰਨਦੇ ਆ ਨਾ, ਏਦਾਂ ਕਰਕੇ ਕੱਢ ਲਾਂਗੇ। ਜੇਕਰ ਨਹੀਂ ਕੱਢਣਾ ਤੇ ਇਹਨੂੰ ਆਪਾਂ ਡਾਇਰੈਕਟ ਹੀ, ਬਸ ਇਹ ਫਾਇਦਾ ਹੋ ਜਾਂਦਾ, ਡਾਇਰੈਕਟ ਵੀ ਆਪਾਂ ਮੱਖਣ ਘਿਓ ਕੱਢ ਸਕਦੇ ਆ। ਤੇ ਮੈਂ ਤੁਹਾਨੂੰ ਡਾਇਰੈਕਟ ਵਾਲਾ ਹੀ ਦਿਖਾਉਂਗੀ, ਠੀਕ ਹੈ ਜੀ। ਪਰ ਮੈਂ ਦੱਸ ਰਹੀ ਹਾਂ ਕਿ ਜੇਕਰ ਇਹਦੇ ਚੋਂ ਤਾਜ਼ੀ ਮਲਾਈ ਜਿਵੇਂ ਹੁੰਦੀ ਹੈ ਤੇ ਜਿਹੜਾ ਦੁੱਧ ਨਿਕਲਦਾ ਨਾ, ਤੇ ਦੁੱਧ ਦੇ ਆਪਾਂ ਨੂੰ ਹੁੰਦਾ ਪਨੀਰ ਬਣਾ ਲਓ ਉਹਦਾ, ਦਹੀਂ ਚ ਮੰਨ ਲਓ, ਮਿੱਠਾ ਹੁੰਦਾ, ਉਹ ਬਹੁਤ ਵਧੀਆ ਹੁੰਦਾ। ਤੇ ਲੋ ਜੀ, ਆਪਾਂ ਨਹੀਂ ਕੱਢਾਂਗੇ ਤੇ ਆਪਾਂ ਡਾਇਰੈਕਟ ਇਹਦਾ ਸਾਰੀ ਮਲਾਈ ਦਾ ਬਸ ਇਦਾਂ ਹੀ ਆਪਾਂ ਘਿਓ ਬਣਾਵਾਂਗੇ, ਠੀਕ ਹੈ ਜੀ। ਤੇ ਲੋ ਜੀ, ਇੱਧਰ ਆਪਾਂ ਆਪਣੀ ਮਲਾਈ ਇਹਦੇ ਤੇ ਰੱਖ ਦਾਂਗੇ, ਠੀਕ ਹੈ ਜੀ। ਹੁਣ ਗੈਸ ਬਾਲ ਦਾਂਗੇ ਤਾਂ ਕਿ ਸਾਡੀ ਮਲਾਈ ਬਿਲਕੁਲ ਪਿਘਲ ਜਾਏ। ਇਹਨੂੰ ਆਪਾਂ ਪਿਘਲਾ ਲੈਣਾ, ਠੀਕ ਹੈ ਜੀ। ਜਿਵੇਂ ਆਪਣਾ ਸਿੰਪਲ ਨਾਰਮਲ ਆਪਾਂ ਪਿਘਲਾਉਂਦੇ ਆ ਨਾ, ਇਸ ਤਰ੍ਹਾਂ ਕਰਕੇ ਪਿਘਲਾ ਲੈਣਾ। ਇਹਦੇ ਚੋਂ ਡਾਇਰੈਕਟਲੀ ਜਿੱਦਾਂ ਹੀ ਥੋੜੀ ਜਿਹੀ ਗਰਮ ਹੁੰਦੀ ਹੈ, ਫਿਰ ਮੈਂ ਦੱਸਦੀ ਹਾਂ ਤੁਹਾਨੂੰ ਕਿਸ ਤਰ੍ਹਾਂ ਕਰਨਾ ਹੈ।
ਇਸ ਤਰ੍ਹਾਂ ਇਹਦੇ ਵਿੱਚ ਕੜਛੀ ਮਾਰਦੇ ਜਾਣਾ, ਵਧੀਆ ਤਰੀਕੇ ਨਾਲ ਸਾਰੀ ਪਿਘਲ ਜੇ। ਹਲਕਾ ਜਿਹਾ ਹੱਥ ਨਾਲ ਜੇਕਰ ਤੁਸੀਂ ਕਰੋ, ਮੱਖਣ ਟਾਈਪ ਹੋ ਜਾਂਦੀ ਹੈ। ਆ ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਪਿਘਲਦੀ ਜਾਏਗੀ, ਜਿਵੇਂ ਨਾਰਮਲ ਮੱਖਣ ਪਿਘਲਦਾ ਨਾ, ਇਸ ਤਰ੍ਹਾਂ ਹੀ ਪਿਘਲਦੀ ਜਾਏਗੀ। ਬਸ ਮੱਖਣ ਕੱਢਣ ਦਾ ਇਹ ਫਾਇਦਾ ਹੋ ਜਾਂਦਾ, ਇੱਕ ਤਾਂ ਉਹਦੇ ਚੋਂ ਖੱਟਾਪਨ ਜਿਹਾ ਜਲਦੀ ਨਿਕਲ ਜਾਂਦਾ ਤੇ ਉਹ ਵਾਲੀ ਮਲਾਈ ਵਾਲੇ ਲੱਸੀ ਕੰਮ ਵੀ ਆ ਜਾਂਦੀ ਹੈ। ਔਰ ਮਲਾਈ ਤੋਂ ਜੇਕਰ ਤੁਸੀਂ ਸੱਚੀ ਨਿਕਾਲਦੇ ਹੋ ਨਾ ਦੁੱਧ, ਤੇ ਉਹਦਾ ਬਹੁਤ ਅੱਛੇ ਯੂਜ਼ ਹੁੰਦੇ ਆ। ਉਹਦਾ ਤੁਸੀਂ ਆਟਾ ਗੁੰਨ ਲਓ, ਠੀਕ ਹੈ ਜੀ, ਤੇ ਸਿਰ ਵੀ ਧੋ ਸਕਦੇ ਹੋ ਤੁਸੀਂ, ਪਨੀਰ ਵੀ ਬਣਾ ਸਕਦੇ ਹੋ, ਦਹੀਂ ਵੀ ਜਮਾ ਸਕਦੇ ਹੋ। ਆ ਦੇਖੋ, ਇਸ ਤਰ੍ਹਾਂ ਕਰਕੇ ਹੁਣ ਇਹ ਪਿਘਲਦੀ ਜਾਏਗੀ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਪਿਘਲਾ ਲੈਣਾ, ਇੱਕ ਵੀ ਦਾਣਾ ਨਹੀਂ ਰਹਿਣਾ ਚਾਹੀਦਾ। ਤੇ ਲਓ ਜੀ, ਆ ਦੇਖ ਲੈਣਾ ਤੁਸੀਂ ਵਧੀਆ ਤਰੀਕੇ ਨਾਲ ਜੇਕਰ ਤੁਹਾਡਾ ਪਿਘਲ ਗਿਆ, ਠੀਕ ਹੈ। ਮਲਾਈ ਸਾਰੀ ਬਿਲਕੁਲ ਮੁਲਾਇਮ ਨਰਮ ਹੋਣੀ ਚਾਹੀਦੀ ਹੈ, ਪਿਘਲਣੀ ਚਾਹੀਦੀ ਹੈ। ਉਸ ਤੋਂ ਬਾਅਦ ਫਿਰ ਆਪਾਂ ਇੱਕ ਗਲਾਸ ਪਾਣੀ ਦਾ ਲੈ ਲੈਣਾ, ਠੀਕ ਹੈ ਜੀ। ਪਾਣੀ ਦਾ ਲੈ ਕੇ ਆਪਾਂ ਇੱਥੇ ਵਿਚਕਾਰ ਜੇ ਰੱਖ ਦੇਣਾ, ਇਹਦੇ ਵਿਚਕਾਰ ਰੱਖ ਕੇ ਹੁਣ ਆਪਾਂ ਗੈਸ ਕਰ ਦਾਂਗੇ ਜੀ ਬਿਲਕੁਲ ਬੰਦ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਥੋੜਾ ਜਿਹਾ ਠੰਡਾ ਹੋ ਲੇ ਹਲਕਾ ਜਿਹਾ, ਫਿਰ ਮਤਲਬ ਪੰਦਰਾਂ ਵੀਹ ਮਿੰਟ ਲਈ ਆਪਾਂ ਇਹਨੂੰ ਗੈਸ ਉਹਦੇ 'ਚ ਫਰਿੱਜ ਦੇ ਵਿੱਚ ਰੱਖ ਦੇਣਾ, ਠੀਕ ਹੈ ਜੀ, ਤਾਂ ਕਿ ਜਿਹੜੀ ਇਹਦੀ ਉੱਪਰਲੀ ਘਿਓ ਵਾਲੀ ਪਰਤ ਹੈ ਨਾ, ਜਿਹੜੀ ਲੱਸੀ ਹੋਏਗੀ ਖੱਟੀ ਲੱਸੀ, ਉਹ ਨੀਚੇ ਜੰਮ ਜਾਏਗੀ ਤੇ ਜਿਹੜੀ ਘਿਓ ਵਾਲੀ ਪਰਤ ਹੈ ਸਾਰੀ ਉੱਪਰ ਆ ਜਾਏਗੀ। ਹੁਣ ਆਪਾਂ ਇਹਨੂੰ ਪੰਦਰਾਂ ਵੀਹ ਮਿੰਟਾਂ ਬਾਅਦ ਇਹਨੂੰ ਜੀ ਰੱਖਾਂਗੇ ਆਪਾਂ ਗੈਸ ਉਹਦੇ ਤੇ ਫਰਿੱਜ ਦੇ ਵਿੱਚ, ਠੀਕ ਹੈ ਜੀ। ਹਾਲੇ ਇਹਨੂੰ ਆਪਾਂ ਇੱਥੇ ਰੱਖ ਦਿੰਨੇ ਆ ਤੇ ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਤੇ ਲਓ ਜੀ, ਆਹ ਦੇਖੋ ਜੀ, ਜਿਵੇਂ ਹੀ ਆਪਾਂ ਦਹੀਂ ਇਹਦੇ ਵਿੱਚ ਘਿਓ ਜਮਾਇਆ ਸੀ ਨਾ, ਆਹ ਦੇਖੋ ਬਹੁਤ ਵਧੀਆ ਤਰੀਕੇ ਨਾਲ ਜੰਮ ਗਿਆ। ਜਿਹੜਾ ਗੈਸ ਸੌਰੀ ਆਹ ਵਾਲਾ ਗਲਾਸ ਹੈ ਆਪਾਂ ਰੱਖਿਆ ਸੀ, ਇਹਨੂੰ ਇਦਾਂ ਵਿੱਚੋਂ ਘੁਮਾ ਲੈਣਾ, ਠੀਕ ਹੈ। ਆ ਦੇਖੋ ਪਾਣੀ ਵੀ ਨਹੀਂ ਜੰਮਿਆ, ਥੋੜੀ ਦੇਰ ਪੰਦਰਾਂ ਵੀਹ ਮਿੰਟ ਰੱਖਣਾ। ਹੁਣ ਆਪਾਂ ਆਹ ਵਾਲਾ ਜਿਹੜਾ ਪਾਣੀ ਹੈ ਨਾ, ਆਹ ਕੱਢ ਲਾਂਗੇ, ਕਿਸੇ ਚੀਜ਼ 'ਚ ਕੱਢ ਲਾਂਗੇ ਇਹਨੂੰ ਅਲੱਗ ਤੋਂ। ਤੇ ਲਓ ਜੀ, ਹੁਣ ਇਹਨੂੰ ਆਪਾਂ ਸਾਈਡ ਤੋਂ ਚਾਹੇ ਤੁਸੀਂ ਚਾਹੋ ਤੇ ਇਦਾਂ ਕੱਢ ਸਕਦੇ ਹੋ, ਠੀਕ ਹੈ। ਇਦਾਂ ਘਿਓ ਸਾਈਡ ਤੋਂ ਇਸ ਤਰ੍ਹਾਂ ਕਰ ਸਕਦੇ ਹੋ, ਥੋੜੀ ਜਗ੍ਹਾ ਬਣਾ ਲਓ ਜਾਂ ਕਿਸੇ ਡੋਂਗੇ ਦੇ ਵਿੱਚ ਵੀ ਕੱਢ ਕੇ ਰੱਖ ਸਕਦੇ ਹੋ ਇਹਨੂੰ ਤੁਸੀਂ ਉੱਪਰ ਉੱਪਰੋਂ ਘਿਓ, ਠੀਕ ਹੈ ਜੀ। ਤੇ ਹੁਣ ਇਹ ਵਾਲਾ ਜਿਹੜਾ ਨਾ, ਇਹਦੇ ਵਿੱਚ ਆਪਾਂ ਇਹ ਵਾਲਾ ਪਾਣੀ ਪਾ ਦੇਣਾ ਠੰਡਾ, ਤਾਂ ਕਿ ਵਧੀਆ ਤਰੀਕੇ ਨਾਲ ਸਾਰਾ ਜਿਹੜਾ ਉਹ ਹੈ ਨਾ ਖਟਾਸ, ਉਹ ਨਿਕਲ ਜਾਏ।
ਆ ਲਓ ਜੀ, ਚੰਗੀ ਤਰ੍ਹਾਂ ਆਪਾਂ ਬਿਲਕੁਲ ਇਹਨੂੰ ਕੱਢ ਲੈਣਾ। ਹੁਣ ਇਹਦੇ ਵਿੱਚ ਤੁਹਾਨੂੰ ਦਿਖਾਨੀ ਆ, ਆ ਦੇਖੋ, ਬਿਲਕੁਲ ਵੀ ਨੀਚੇ ਬਿਲਕੁਲ ਸਾਫ਼ ਸੁਥਰਾ ਘਿਓ ਰਹਿ ਗਿਆ, ਠੀਕ ਹੈ। ਜਿਹੜਾ ਖੱਟਾਪਨ ਸੀ ਨਾ ਸਾਰਾ ਦੇਖ ਸਕਦੇ ਹੋ ਤੁਸੀਂ, ਐਨ ਵਧੀਆ ਤਰੀਕੇ ਨਾਲ ਉੱਪਰ ਆ ਗਿਆ। ਹੁਣ ਇਹਦੇ ਵਿੱਚ ਜੇਕਰ ਜਿਹੜਾ ਤੁਸੀਂ ਪਾਣੀ ਕੱਢਿਆ, ਤੁਹਾਨੂੰ ਲੱਗਿਆ ਜੇ ਮਾੜਾ ਮੋਟਾ ਘਿਓ ਆਇਆ, ਠੀਕ ਹੈ, ਜੇ ਲੱਗਦਾ ਤਾਂ ਤੇ ਤੁਸੀਂ ਇਸ ਤਰ੍ਹਾਂ ਕਰਕੇ ਉੱਪਰੋਂ ਦੀ ਐਵੇਂ ਚੱਕ ਸਕਦੇ ਹੋ, ਇਹਦੇ ਵਿੱਚ ਰੱਖ ਦਿਓ, ਠੀਕ ਹੈ। ਹੁਣ ਆਪਾਂ ਇਹਨੂੰ ਗੈਸ ਬਾਲ ਕੇ, ਤੇ ਲਓ ਜੀ, ਹੁਣ ਆਪਾਂ ਬਾਲ ਦਿੰਨੇ ਇਹਦੇ ਨੀਚੇ ਗੈਸ। ਪੰਜ ਦਸ ਮਿੰਟ ਦੇ ਵਿੱਚ, ਪੰਜ ਮਿੰਟ ਵੀ ਨਹੀਂ ਲੱਗਣੇ ਹੈਗੇ, ਇਹ ਵਧੀਆ ਤਰੀਕੇ ਨਾਲ ਜਦੋਂ ਹੀ ਪਿਘਲ ਜਾਂਦਾ ਤੇ ਪੰਜਾਂ ਮਿੰਟਾਂ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਆਪਾਂ ਹੁਣ ਗਰਮ ਕਰ ਲੈਣਾ ਜਦ ਤੱਕ ਇਹ ਪਿਘਲਦਾ ਨਹੀਂ, ਠੀਕ ਹੈ ਜੀ। ਪੰਜਾਂ ਮਿੰਟਾਂ ਵਿੱਚ ਸਾਡਾ ਘਿਓ ਖੂਬ ਸਾਰਾ ਘਿਓ ਨਿਕਲ ਕੇ ਤਿਆਰ ਹੋ ਜਾਏਗਾ ਤੇ ਉਹ ਵੀ ਤੁਹਾਨੂੰ ਮੈਂ ਦਿਖਾਨੀ ਆ। ਤੇ ਤੁਹਾਡਾ ਘਿਓ ਜੇਕਰ ਖਰਾਬ ਹੋ ਜਾਂਦਾ, ਕਈ ਵਾਰੀ ਹੁੰਦਾ ਨਾ ਜੇਕਰ ਆਪਣਾ ਕਿਆ ਪਿਆ ਹੋਇਆ ਘਿਓ ਬਹੁਤ ਦਿਨਾਂ ਤੱਕ ਨਹੀਂ ਚੱਲਦਾ, ਸਮੈਲ ਹੋ ਜਾਂਦੀ ਹੈ। ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ, ਥੋੜੀ ਜਿਹੜੀ ਨੀਚੇ ਜਿਹੜੀ ਲੱਸੀ ਰਹਿ ਜਾਂਦੀ ਹੈ ਨਾ, ਖੱਟੀ ਜਿਹੀ ਖਟਾਸ ਰਹਿ ਜਾਂਦੀ ਹੈ, ਉਹਦੀ ਵਜ੍ਹਾ ਨਾਲ ਹਮੇਸ਼ਾ ਹਮੇਸ਼ਾ ਸਾਡੇ ਘਿਓ ਚੋਂ ਸਮੈਲ ਆਉਂਦੀ। ਵੈਸੇ ਕਿ ਵਧੀਆ ਪ੍ਰੋਪਰ ਤਰੀਕੇ ਨਾਲ ਆਪਾਂ ਜੇ ਘਿਓ ਗਰਮ ਕੀਤਾ ਹੋਵੇ ਤੇ ਸਾਡਾ ਘਿਓ ਕਦੀ ਵੀ ਖਰਾਬ ਨਹੀਂ ਹੁੰਦਾ। ਤੇ ਡਾਇਰੈਕਟ ਆਪਾਂ ਮਲਾਈ ਤੋਂ ਸਿੱਧਾ ਘਿਓ ਕੱਢਣ ਦਾ ਬਹੁਤ ਸੌਖਾ ਤਰੀਕਾ ਹੈ, ਬਹੁਤ ਸਿੰਪਲ, ਤੇ ਜ਼ਿਆਦਾ ਘਿਓ ਵੀ ਨਿਕਲਦਾ ਤੇ ਵਧੀਆ ਵੀ ਨਿਕਲਦਾ। ਕਣੀਦਾਰ ਘਿਓ ਜਿਹਨੂੰ ਕਹਿ ਦਿੰਦੇ ਆ ਨਾ, ਤੇ ਖਾਣੇ 'ਚ ਵੀ ਟੇਸਟੀ ਲੱਗਦਾ। ਤੇ ਘਿਓ ਦੇ ਤੁਹਾਨੂੰ ਬਾਕੀ ਪਤਾ ਹੀ ਹੈ ਕਿੰਨੇ ਫਾਇਦੇ ਹੁੰਦੇ ਆ। ਇਹ ਘਿਓ ਨੂੰ ਆਪਾਂ ਦੁੱਧ 'ਚ ਪੀਏ, ਪਾਣੀ 'ਚ ਪੀਏ, ਸਾਡੇ ਪੇਟ ਦੀਆਂ ਕਈ ਬਿਮਾਰੀਆਂ ਜਿਹੜੀਆਂ ਉਹਨਾਂ ਨੂੰ ਸਾਨੂੰ ਉਹਨਾਂ ਤੋਂ ਰਾਹਤ ਮਿਲਦੀ ਹੈ, ਠੀਕ ਹੈ ਜੀ। ਤੇ ਲਓ ਜੀ, ਇੱਧਰ ਹੁਣ ਪਿਘਲਣ ਲੱਗ ਗਿਆ ਸਾਡਾ ਘਿਓ, ਠੀਕ ਹੈ ਜੀ। ਆ ਦੇਖਿਓ, ਹੁਣ ਥੋੜੀ ਦੇਰ ਨੂੰ ਆਪਣਾ ਸਾਰਾ ਪਿਘਲ ਜਾਏਗਾ, ਥੋੜੀ ਜਿਹੀ ਦੇਰ ਦੇ ਵਿੱਚ ਹੀ ਪੰਜਾਂ ਮਿੰਟਾਂ 'ਚ ਇੱਕਦਮ ਪ੍ਰੋਪਰ ਘਿਓ ਬਣ ਜਾਏਗਾ। ਤੇ ਲਓ ਜੀ, ਆਹ ਦੇਖੋ ਸਾਡਾ ਘਿਓ ਵਧੀਆ ਤਰੀਕੇ ਨਾਲ ਬਹੁਤ ਅੱਛੀ ਤਰ੍ਹਾਂ ਬਣ ਗਿਆ, ਠੀਕ ਹੈ। ਤੁਸੀਂ ਇਹ ਦੇਖ ਸਕਦੇ ਹੋ, ਆਹ ਦੇਖੋ ਕਿੰਨੇ ਵਧੀਆ ਤਰੀਕੇ ਨਾਲ। ਹੁਣ ਇਹ ਝੱਗ ਆਈ ਨਾ ਬਿਲਕੁਲ ਹਟ ਜਾਏਗੀ, ਥੋੜੀ ਦੇਰ ਬਾਅਦ ਦੇਖਣਾ ਆਪਾਂ। ਦੇਖਿਓ ਹੁਣ ਗੈਸ ਬਿਲਕੁਲ ਆਪਾਂ ਬੰਦ ਕਰ ਦੇਣਾ, ਠੀਕ ਹੈ। ਬਸ ਇਹਦਾ ਫਾਇਦਾ ਹੁੰਦਾ ਨਾ ਤਾਂ ਜ਼ਿਆਦਾ ਟਾਈਮ ਲੱਗਦਾ, ਸਿਰਫ ਪੰਜ ਮਿੰਟਾਂ ਦੇ ਵਿੱਚ ਖੂਬ ਸਾਰਾ ਘਿਓ ਤਿਆਰ ਹੋ ਜਾਂਦਾ ਹੈ। ਤੇ ਲਓ ਜੀ, ਹੁਣ ਇਹ ਠੰਡਾ ਹੋ ਜਾਏਗਾ, ਫਿਰ ਆਪਾਂ ਇਹਨੂੰ ਜਿਸ ਦੇ ਵਿੱਚ ਵੀ ਚਾਹਾਂਗੇ ਆਪਣਾ ਪੁਣ ਸਕਦੇ ਹਾਂ, ਠੀਕ ਹੈ ਜੀ। ਆਹ ਦੇਖੋ ਬਿਲਕੁਲ ਇੱਕਦਮ ਵਧੀਆ ਕਿਣਕੀ ਵਾਲਾ, ਜਦੋਂ ਠੰਡਾ ਹੋ ਜਾਂਦਾ ਨਾ ਤਾਂ ਕਿਣਕੀ ਵਾਲਾ ਘਿਓ ਜੰਮਦਾ। ਤੇ ਲਓ ਜੀ, ਘਿਓ ਬਣ ਕੇ ਸਾਡਾ ਹੋ ਗਿਆ ਤਿਆਰ। ਸਿੱਧਾ ਡਾਇਰੈਕਟ ਮਲਾਈ ਤੋਂ ਤੁਸੀਂ ਇੱਦਾਂ ਘਿਓ ਬਣਾ ਸਕਦੇ ਹੋ, ਬਹੁਤ ਸਿੰਪਲ ਤੇ ਸੌਖਾ ਤਰੀਕਾ, ਠੀਕ ਹੈ ਜੀ। ਤੇ ਲਓ ਜੀ, ਆਹ ਦੇਖੋ ਜੀ, ਘਿਓ ਹੁਣ ਸਾਡਾ ਠੰਡਾ ਹੋ ਗਿਆ, ਹੁਣ ਇਹਨੂੰ ਆਪਾਂ ਪੁਣ ਲੈਂਦੇ ਹਾਂ, ਠੀਕ ਹੈ ਜੀ।
ਤੇ ਜੇਕਰ ਜਿਵੇਂ ਆ ਪੁਣਿਆ ਨਹੀਂ ਨਾ ਜਾਂਦਾ, ਇਹਦੇ ਵਿੱਚ ਤੁਸੀਂ ਜਿਹੜਾ ਬਚ ਜਾਂਦਾ ਨਾ ਥੋੜਾ ਬਹੁਤ, ਆ ਦੇਖੋ, ਠੀਕ ਹੈ, ਇਹ ਬਚ ਜਾਂਦਾ। ਇਹਦੇ ਵਿੱਚ ਤੁਸੀਂ ਠੰਡਾ, ਕਿੰਨਾ ਸੋਹਣਾ ਘਿਓ ਨਿਕਲ ਗਿਆ, ਦੇਖੋ ਤੁਸੀਂ, ਬਹੁਤ ਸੋਹਣਾ ਘਿਓ ਨਿਕਲਿਆ। ਇਹਨੂੰ ਆਪਾਂ ਜਿੱਦਾਂ ਇਹਦੇ ਬਹੁਤ ਜ਼ਿਆਦਾ ਫਾਇਦੇ ਹੈ ਤੇ ਬਹੁਤ ਸੌਖੇ ਤਰੀਕੇ ਨਾਲ ਨਿਕਲਦਾ, ਵਧੀਆ ਵੀ ਨਿਕਲਦਾ, ਠੀਕ ਹੈ ਜੀ। ਤੇ ਖੁਸ਼ਬੂ ਵੀ ਆਉਂਦੀ ਹੈ ਬਿਲਕੁਲ। ਇਹ ਮੈਂ ਤਾਂ ਜ਼ਿਆਦਾ ਰਾੜ ਲੈਂਦੀ ਹੁੰਨੀ ਆ, ਫਿਰ ਇਹ ਘਿਓ ਨਾ ਬਹੁਤ ਦਿਨਾਂ ਤੱਕ ਚੱਲ ਜਾਂਦਾ, ਜੇ ਚੱਲਣਾ ਵੀ ਹੋਵੇ ਤੇ ਇਹਦੇ ਚੋਂ ਮਹਿਕ ਨਹੀਂ ਆਉਂਦੀ, ਨਹੀਂ ਤੇ ਘਿਓ ਦੇ ਵਿੱਚੋਂ ਮਹਿਕ ਬਹੁਤ ਜਲਦੀ ਆਣੀ ਸ਼ੁਰੂ ਹੋ ਜਾਂਦੀ ਹੈ। ਜਿਹੜਾ ਇਹ ਬਚ ਜਾਂਦਾ ਥੋੜਾ ਬਹੁਤ, ਇਹਦੇ ਵਿੱਚ ਆਪਾਂ ਠੰਡਾ ਪਾਣੀ ਰੱਖ ਦਾਂਗੇ। ਜਿਹੜਾ ਮਾੜਾ ਮੋਟਾ ਘਿਓ ਬਚਿਆ ਹੁੰਦਾ ਨਾ, ਉੱਪਰ ਜੰਮ ਕੇ ਪਰਤ ਜੀ ਬਣ ਕੇ ਆ ਜਾਂਦਾ, ਉਹ ਆਪਾਂ ਰੋਟੀ ਨੂੰ ਚੋਪੜ ਲਓ, ਚਾਹੇ ਤੁਸੀਂ ਚਾਹੋ ਇਹਦੇ 'ਚ ਉਹ ਭੁੰਨ ਲਓ। ਪਰ ਇਹ ਥੋੜਾ ਮੇਰਾ ਜ਼ਿਆਦਾ ਰੜ ਚੁੱਕਿਆ, ਇਸ ਕਰਕੇ ਮੈਂ ਇਹਨੂੰ ਯੂਜ਼ ਨਹੀਂ ਕਰਦੀ, ਠੀਕ ਹੈ ਜੀ। ਆਪਣੀ ਗਾਂ ਮੱਛੀਆਂ ਦੇ, ਜਿਵੇਂ ਮੱਝਾਂ ਦੇ ਉਹਦੇ 'ਚ ਵੰਡੇ 'ਚ ਮੈਂ ਪਾ ਦਿੰਦੀ ਹੁੰਦੀ ਹਾਂ, ਤੇ ਇਸ ਤਰੀਕੇ ਨਾਲ ਮੈਂ ਤਾਂ ਘਿਓ ਬਣਾ ਲੈਂਦੀ ਹੁੰਦੀ ਆ। ਡਾਇਰੈਕਟ ਘਿਓ ਬਣਾਉਣਾ ਤੇ ਤੁਸੀਂ ਇਸ ਤਰ੍ਹਾਂ ਬਣਾਇਓ, ਬਹੁਤ ਵਧੀਆ ਤੇ ਸੌਖੇ ਤਰੀਕੇ ਨਾਲ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।